ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੋਕ ਬਿਲਕੁਲ ਬੇਖੌਫ ਹੋ ਚੁੱਕੇ ਨੇ। ਉਹਨਾਂ ਨੂੰ ਕਿਸੇ ਦਾ ਕੋਈ ਡਰ ਭੈ ਨਹੀਂ ਰਿਹਾ। ਆਏ ਦਿਨ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਜਿਸ ਨਾਲ ਆਮ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਜਿਹਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਲੁਟੇਰੇ ਘਰ ਵਿੱਚ ਦਾਖਲ ਹੋ ਕੇ ਹਥਿਆਰਾਂ ਦੀ ਨੋਕ ਤੇ ਲੱਖਾਂ ਰੁਪਏ ਦੀ ਲੁੱਟ ਕਰਦੇ ਨੇ। ਦੱਸ ਦਈਏ ਕਿ ਇਹ ਘਟਨਾ ਜਲੰਧਰ ਦੀ ਦੱਸੀ ਜਾ ਰਹੀ ਹੈ, ਜਿੱਥੇ ਕੁਝ ਲੁਟੇਰੇ ਘਰ ਵਿੱਚ ਦਾਖਲ ਹੁੰਦੇ ਨੇ, ਹਥਿਆਰਾਂ ਦੀ ਨੋਕ ਤੇ ਪਰਿਵਾਰ ਨੂੰ ਬੰਧਕ ਬਣਾ ਲੈਂਦੇ ਨੇ ਤੇ ਫਿਰ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਨੇ ਤੇ ਕਹਿੰਦੇ ਨੇ ਕਿ ਜੇਕਰ ਉਹਨਾਂ ਦੇ ਘਰ ਵਿੱਚ ਜੋ ਕੁਝ ਵੀ ਹੈ ਉਹ ਉਹਨਾਂ ਨੂੰ ਦੇ ਦੇਣ, ਜੇਕਰ ਨਹੀਂ ਦੇਣਗੇ ਤਾਂ ਉਹਨਾਂ ਨੂੰ ਸਾਰਿਆਂ ਨੂੰ ਜਾਨ ਤੋਂ ਮਾਰ ਦਿੱਤਾ ਜਾਵੇਗਾ। ਜਿਸ ਤੋਂ ਬਾਅਦ ਪਰਿਵਾਰ ਵੱਲੋਂ ਡਰਦੇ ਹੋਏ ਸਾਰਾ ਘਰ ਵਿੱਚ ਜੋ ਗਹਿਣੇ ਤੇ ਪੈਸਾ ਪਿਆ ਸੀ ਉਹਨਾਂ ਨੂੰ ਦੇ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਕੋਲੋਂ 12 ਲੱਖ ਰੁਪਏ ਨਕਦੀ ਤੇ 15 ਲੱਖ ਰੁਪਏ ਦੇ ਸੋਨੇ ਦੇ ਗਹਿਣਿਆਂ ਨੂੰ ਲੁਟੇਰਿਆਂ ਵੱਲੋਂ ਲੁੱਟਿਆ ਗਿਆ ਹੈ। ਇਸ ਮੌਕੇ ਤੇ ਉਹਨਾਂ ਵੱਲੋਂ ਪੀੜਤ ਪਰਿਵਾਰ ਵੱਲੋਂ ਜਿਹੜਾ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਕਹਿਣਾ ਹੈ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਤੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਲੋਕਾਂ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
मेरा नाम पुष्पा कुमारी है और 6:15 बजे आए वो और वो आए फटाफट ही दरवाज़ा ऐसे कुंडी बजाया और मैं सोची ये होंगे, इनके दादा होंगे। मैंने थोड़ा सा दरवाज़ा खोला, बस फटाफट अंदर घुस गए और बंदूक मेरे ऊपर रख के बोले सामान दे। जब बच्चे कंबल में सोए थे, वो कंबल देखे कि बच्चे भी सोए हैं तो मेरे ऊपर गन हटा के और बच्चे के ऊपर गन रख दिए उन्होंने। फिर वो बोले सामान दे जल्दी, तेरा घर वाला तेरा भाई बहुत पैसे कमाता है, सामान दे जल्दी सारा। बस इतना बोल के फिर उस कमरे में चले गए वो। उस कमरे में जाके बक्सा था तोड़ रहे थे वो, नहीं टूटा। फिर इस कमरे में लाए वो बक्सा को, फिर इसमें भी नहीं टूटा तो फटाफट लेके भाग गए वो। बाइक मोटरसाइकिल से थे वो, कद में था एक, थोड़ा लंबा था, पतला सा था वो। ये 6:15 बजे आए और 10 मिनट में चले गए, 6:30 बजे तक चले गए वो। कैश तो 11-12 लाख कैश तो उन लोग के पास था और गहने थे, सारा सामान मेरा गहना शादी में सारा चढ़ा हुआ था, वो सारे गहने थे। गहने तो वही 9-10 लाख का तो होगा ही, पूरा शादी में गहना चढ़ा था।
ਇਸ ਮੌਕੇ ਤੇ ਪਹੁੰਚੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਪੂਰੀ ਘਟਨਾ ਦੀ ਜਾਂਚ ਕੀਤੀ ਜਾ ਰਹੀ ਹੈ। ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਇਸ ਮਾਮਲੇ ਦੇ ਵਿੱਚ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਵੇਗੀ ਉਹ ਜਲਦ ਕੀਤੀ ਜਾਵੇਗੀ ਤੇ ਇਹਨਾਂ ਲੁਟੇਰਿਆਂ ਨੂੰ ਜਲਦ ਫੜ ਕੇ ਸਖਤ ਕਾਰਵਾਈ ਹੋਵੇਗੀ ਤਾਂ ਜੋ ਹੋਰ ਆਮ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਇਹਨਾਂ ਨੇ ਚੋਰੀ ਸਾਨੂੰ ਰਿਪੋਰਟ ਕੀਤੀ ਹੈ।
ਅੱਛਾ ਜੀ।
ਤੇ ਭੰਨ ਤੋੜ ਕੋਈ ਨਹੀਂ ਹੋਈ ਹੈ। ਕਹਿੰਦੇ ਚੋਰ ਆਏ ਤੇ ਸਾਨੂੰ ਡਰਾ ਕੇ ਤੇ ਅੰਦਰੋਂ ਸਾਡਾ ਸਮਾਨ ਸੋਨਾ ਵਗੈਰਾ ਲੈ ਗਏ। ਬਿੱਲ ਵਗੈਰਾ ਹਲੇ ਇਹਨਾਂ ਨੇ ਪੇਸ਼ ਕਰਨੇ ਨੇ ਸਾਨੂੰ।
ਸਰ, ਦੱਸਿਆ ਜਾ ਰਿਹਾ ਹੈ ਕਿ ਕੋਈ ਪਿਸਟਲ ਦੇ ਬਲ ਤੇ ਵੀ ਕੋਈ ਬੱਚੇ ਨੂੰ ਬੰਧਕ ਵੀ ਬਣਾਇਆ ਸੀ।
ਵੈਰੀਫਾਈ ਕਰ ਰਹੇ ਹਾਂ ਜੀ, ਵੈਰੀਫਾਈ ਕਰ ਰਹੇ ਹਾਂ।
ਕਿਹੜੀ ਜਗ੍ਹਾ ਤੋਂ ਹੋਈ ਹੈ ਲੁੱਟ ਸਰ?
ਹਾਂਜੀ।
ਕਿਹੜੀ ਏਰੀਆ ਕਿਹੜਾ?
ਇੱਕ ਨੰਬਰ ਦਾ ਏਰੀਆ ਜੀ, ਸ਼ੀਤਲ ਨਗਰ।
ਠੀਕ ਹੈ।
ਚੋਰੀ ਹੋਈ ਹੈ।
ਕਿੰਨੇ ਦੀ ਦੱਸ ਰਹੇ ਨੇ?
ਕਿੰਨੀ ਚੋਰੀ ਦੱਸ
ਇਹ ਚੋਰੀ ਹਲੇ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ। ਇਹਨਾਂ ਨੇ ਤਾਂ ਉੱਕਾ ਪੁੱਕਾ ਸਾਨੂੰ ਹਲੇ ਦੇਣਾ ਹੈ ਵੀ ਗਹਿਣੇ ਵੀ ਜਿਹੜੇ ਲੈ ਗਏ, ਬਿੱਲ ਵਗੈਰਾ ਇਹ ਹਲੇ ਇਕੱਠੇ ਕਰਨਗੇ।
ਕਿੰਨੇ ਵਜੇ ਦੀ ਘਟਨਾ ਹੈ ਸਰ?
ਇਹ ਸਵੇਰੇ 6 ਵਜੇ ਦੀ ਘਟਨਾ ਕਹਿੰਦੇ ਨੇ।
ਇਹਨਾਂ ਦਾ ਇਹ ਵੀ ਆਰੋਪ ਹੈ ਕਿ 8 ਵਜੇ ਤੱਕ ਪੁਲਿਸ ਨਹੀਂ ਪਹੁੰਚੀ, 6:30 ਦੀ।
ਰਿਪੋਰਟ ਦੋ ਹੈ, ਹਲੇ ਸੀਸੀਟੀਵੀ ਅਸੀਂ ਚੈੱਕ ਕਰ ਰਹੇ ਨੇ। ਇਹਨਾਂ ਦੇ ਘਰੇ ਕੋਈ ਸੀਸੀਟੀਵੀ ਨਹੀਂ ਲੱਗਿਆ ਹੋਇਆ। ਅਸੀਂ ਜਿਹੜੇ ਗਲੀਆਂ ਦੇ ਸੀਸੀਟੀਵੀ ਚੈੱਕ ਕਰਾਂਗੇ।